ਵਾਹਿਗੁਰੂ ਜੀ, ਕੱਲ੍ਹ ਆਪਾਂ ਇੱਥੋਂ ਤੱਕ ਸਰਬਣ ਕੀਤਾ ਸੀ। ਪੰਜਾਬੀ ਲੋਕਧਾਰਾ ਵਿਸ਼ਵਕੋਸ਼ ਦੇ ਅਨੁਸਾਰ ਪੱਗ ਬੰਨ੍ਹਣ ਦੀ ਰਸਮ ਪਗੜੀ ਮੌਤ ਦੇ ਨਾਲ ਸੰਬੰਧਿਤ ਇੱਕ ਰਸਮ ਹੁੰਦੀ ਹੈ। ਜਦੋਂ ਕਿਸੇ ਸ਼ਖਸ ਦੀ ਮਾਂ ਜਾਂ ਪਿਓ ਮਰ ਜਾਂਦਾ ਹੈ ਤਾਂ ਕਿਰਿਆ ਕਰਮ ਕਰਨ ਵਾਲੇ ਦਿਨ ਹੋਰ ਰਸਮਾਂ ਦੇ ਨਾਲ ਪੱਗ ਬੰਨ੍ਹਣ ਦੀ ਰੀਤ ਕੀਤੀ ਜਾਂਦੀ ਹੈ। ਆਮ ਤੌਰ ਤੇ ਇਹ ਪੱਗ ਵੱਡੇ ਪੁੱਤਰ ਨੂੰ ਹੀ ਬੰਨ੍ਹੀ ਜਾਂਦੀ ਹੈ, ਜੋ ਪਿਓ ਦੇ ਮਰਨ ਪਿੱਛੋਂ ਬਰਾਦਰੀ ਦੇ ਵਿੱਚ ਪਿਓ ਦੀ ਥਾਂ ਲੈਂਦਾ ਹੈ। ਵਿਆਹੇ ਹੋਏ ਪੁੱਤਰ ਲਈ ਪੱਗ ਸਹੁਰੇ ਲਿਆਉਂਦੇ ਹਨ ਅਤੇ ਕੁਮਾਰੇ ਪੁੱਤਰ ਲਈ ਪੱਗ ਨਾਨਕੇ ਲਿਆਉਂਦੇ ਹਨ। ਕਵੀ ਜੀ ਨੇ ਇਸ ਬੰਦ ਦੇ ਵਿੱਚ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਗੁਰਿਆਈ ਦਾ ਸਮਾਂ ਫੱਗਣ ਦੇ ਮਹੀਨੇ ਪੰਚਮੀ ਦਾ ਦਿਨ ਦੱਸਿਆ ਹੈ, ਪਰ ਭਾਈ ਵੀਰ ਸਿੰਘ ਜੀ ਦੇ ਅਨੁਸਾਰ ਤਵਾਰੀਖ ਗੁਰੂ ਖਾਲਸਾ ਦੇ ਕਰਤਾ ਨੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਗੁਰਿਆਈ ਬੈਠਣ ਦੀ ਤਰੀਕ ਵਿਸਾਖੀ ਸੰਨ ਸਤਾਰਾਂ ਸੌ ਤੇਤੀ ਲਿਖੀ ਹੈ ਅਤੇ ਪੋਹ ਵਦੀ ਨੌਮੀ ਸਤਾਰਾਂ ਸੌ ਬੱਤੀ ਸੰਮਤ ਸੋਲਾਂ ਸੌ ਪਚੱਤਰ ਈਸਵੀ ਵਿੱਚ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਜੰਗ ਦੀ ਤਿੱਥ ਦਿੱਤੀ ਹੈ, ਜੋ ਸਤਾਰ੍ਹਵੇਂ ਦਿਨ ਗੁਰੂ ਰੀਤੀ ਅਨੁਸਾਰ ਕੀਤਾ ਗਿਆ ਦੱਸਿਆ ਹੈ। ਲਾਹੌਰ ਪੰਜਾਬ ਦਾ ਪੁਰਾਤਨ ਸ਼ਹਿਰ ਹੈ। ਅਜੋਕੇ ਸਮੇਂ ਵਿੱਚ ਪੱਛਮੀ ਪੰਜਾਬ ਪਾਕਿਸਤਾਨ ਦੀ ਰਾਜਧਾਨੀ ਹੈ। ਮੁਗਲ ਕਾਲ ਵੇਲੇ ਇਸ ਸ਼ਹਿਰ ਨੇ ਬਹੁਤ ਹੀ ਤਰੱਕੀ ਕੀਤੀ। ਪੰਦਰਾਂ ਸੌ ਇੱਕੀ ਈਸਵੀ ਵਿੱਚ ਬਾਬਰ ਨੇ ਲਾਹੌਰ ਸ਼ਹਿਰ ਉੱਤੇ ਬਹੁਤ ਹੀ ਜ਼ੁਲਮ ਢਾਏ, ਜਿਸ ਦਾ ਜ਼ਿਕਰ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਆਪਣੀ ਬਾਣੀ ਵਿੱਚ ਇਸ ਤਰ੍ਹਾਂ ਕੀਤਾ ਹੈ। ਇੱਥੇ ਗੁਰੂ ਸਾਹਿਬਾਨ ਨਾਲ ਸੰਬੰਧਿਤ ਕਈ ਗੁਰਧਾਮ ਹਨ, ਜਿਵੇਂ ਗੁਰਦੁਆਰਾ ਪਾਤਸ਼ਾਹੀ ਪਹਿਲੀ, ਗੁਰਦੁਆਰਾ ਜਨਮ ਸਥਾਨ ਗੁਰੂ ਰਾਮਦਾਸ ਚੂਨਾ ਮੰਡੀ, ਗੁਰਦੁਆਰਾ ਬਾਉਲੀ ਸਾਹਿਬ ਭਾਈ ਤਾਰੂ ਸਿੰਘ ਅਤੇ ਸ਼ਹੀਦ ਸਿੰਘਣੀਆਂ ਦੇ ਨਾਲ ਸੰਬੰਧਿਤ ਦੋ ਸ਼ਹੀਦ ਗੰਜ ਅਤੇ ਇੱਕ ਭਾਈ ਮਨੀ ਸਿੰਘ ਨਾਲ ਸੰਬੰਧਿਤ ਸ਼ਹੀਦ ਗੰਜ ਹੈ। ਇਸ ਤੋਂ ਇਲਾਵਾ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਨਾਲ ਸੰਬੰਧਿਤ ਦੋ ਗੁਰਦੁਆਰਾ ਸਾਹਿਬ ਸੁਸ਼ੋਭਿਤ ਹਨ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਮਹਿਲ ਮਾਤਾ ਜੀਤੋ ਜੀ ਅਤੇ ਮਾਤਾ ਸੁੰਦਰੀ ਜੀ ਵੀ ਲਾਹੌਰ ਦੇ ਹੀ ਰਹਿਣ ਵਾਲੇ ਸਨ। ਜਦੋਂ ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਜੀ ਸ਼ਹਾਦਤ ਦੇ ਕੇ ਗੁਰੂਪੁਰੀ ਵਿਖੇ ਚਲੇ ਗਏ।